ਸਭ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਜਿਹੜੇ ਆ ਸਕੂਲਾਂ ਦੇ ਉਦਘਾਟਨ ਕੀਤੇ ਗਏ।
ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਰਾਹੀਂ ਬਦਲੇਗਾ ਪੰਜਾਬ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ, ਔਰ ਉਹਨਾਂ ਨੇ ਪੰਜਾਬ ਵਿੱਚ ਕਰੋੜਾਂ ਅਰਬਾਂ ਰੁਪਈਆ ਜਿਹੜਾ ਪੰਜਾਬ ਦੇ ਸਕੂਲਾਂ ਦਾ ਬੁਨਿਆਦੀ ਢਾਂਚਾ ਠੀਕ ਕਰਨ ਵਾਸਤੇ ਜਿਹੜਾ ਦਿੱਤੇ। ਜਿਸ ਪਿੰਡ ਦੇ ਵਿੱਚ ਆਪਾਂ ਬੈਠੇ, ਕਮਲਪੁਰਾ ਪਿੰਡ ਹੈ ਵਿਧਾਨ ਸਭਾ ਹਲਕਾ ajnala ਦਾ, ਇੱਥੇ ਵੀ ਮਾਨ ਸਾਹਿਬ ਨੇ 48 ਲੱਖ ਰੁਪਈਆ ਜਿਹੜਾ ਦਿੱਤਾ ਔਰ ਇਹਨਾਂ ਨੇ ਬਹੁਤ ਵਧੀਆ ਚਾਰ ਦੀਵਾਰੀ, ਕਮਰਾ, ਬਾਥਰੂਮ, ਬਹੁਤ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਔਰ ਮੈਂ ਇੱਥੇ ਅੱਜ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਜਗ੍ਹਾ ਇਹਨਾਂ ਦੀ ਬਹੁਤ ਵਧੀਆ, ਇਹਦਾ ਆਪਾਂ ਟੌਪ ਦਾ ਜਿਹੜਾ ਸਟੇਡੀਅਮ ਹੈ ਉਹ ਇੱਕ ਇੱਥੇ ਕਮਲਪੁਰੇ ਦੇ ਵਿੱਚ ਬਣਾਵਾਂਗੇ ਔਰ ਇਸ ਪਿੰਡ ਦੀ ਇੱਕ ਫਿਰਨੀ ਬਣਨ ਵਾਲੀ ਆ, ਉਹ ਫਿਰਨੀ ਆਪਾਂ ਬਣਾਵਾਂਗੇ। ਜੋ ਜੋ ਵੀ ਹੋਊਗਾ ਪਿੰਡ ਦਾ ਕਰਨ ਵਾਲਾ, ਉਹ ਸਾਰਾ ਕੰਮ ਕਰਾਂਗੇ। ਔਰ ਇਸ ਸਕੂਲ ਵਾਸਤੇ ਖਾਸ ਤੌਰ 'ਤੇ ਮੇਰਾ ਜਿਹੜਾ ਮਨ ਬਹੁਤ ਮਤਲਬ ਖੁਸ਼ ਹੋਇਆ। ਮੈਂ ਪਿਛਲੇ ਪਿੰਡ ਵੀ ਗਿਆ ਸੀਗਾ, ਉੱਥੇ ਵੀ ਬੋਹੜ ਸੀਗੇ ਅਤੇ ਇੱਥੇ ਵੀ ਪਿੱਪਲਾਂ ਦੇ ਥੱਲੇ ਇਹਨਾਂ ਨੇ ਸਟੇਜ ਲਾਈ ਆ, ਦੋ ਪਿੱਪਲ ਨੇ। ਅਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਮੈਂ ਤੁਹਾਨੂੰ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਜਿਹੜਾ 50,000 ਰੁਪਈਆ ਦਊਂਗਾ, ਜਿਹੜੇ ਤੁਹਾਡੇ ਸਕੂਲ ਦੇ ਵਿੱਚ ਰੁੱਖ ਲੱਗੇ ਆ, ਖਾਸ ਤੌਰ 'ਤੇ ਪਿੱਪਲ ਲੱਗੇ ਆ, ਇਹਨਾਂ ਦਾ ਰੱਖ ਰਖਾਅ ਕਰਨਾ, ਇਹਨਾਂ ਨੂੰ ਕਦੀ ਵੀ ਨਹੀਂ ਕੱਟਣਾ, ਭਾਵੇਂ ਜੋ ਮਰਜ਼ੀ ਹੋ ਜੇ। ਇਹ ਰੁੱਖ ਜਿਹੜੇ ਆ, ਬੋਹੜ, ਪਿੱਪਲ, ਟਾਹਲੀ, ਕਿੱਕਰ, ਧਰੇਕ, ਨਿੰਮ, ਇਹ ਸਾਡੇ ਸਾਰਾ ਹੈਰੀਟੇਜ ਨੇ, ਇਹਨਾਂ ਨੂੰ ਸਾਂਭ ਕੇ ਰੱਖਣਾ। ਉਹਦੀ ਰੱਖ ਰਖਾਅ ਲਈ ਵੀ ਪੈਸੇ ਜਿਹੜੇ ਆ ਉਹ ਮੈਂ ਇਹਨਾਂ ਨੂੰ ਦਊਂਗਾ। ਸੋ ਇਹ ਮੇਰਾ ਮਤਲਬ ਮਨ ਜਿਹੜਾ ਖੁਸ਼ ਹੋਇਆ। ਔਰ ਅਸੀਂ ਸਿੱਖਿਆ ਕ੍ਰਾਂਤੀ ਰਾਹੀਂ ਜਿਹੜਾ ਆਮ ਕਿਸਾਨ ਹੈ ਅਤੇ ਆਮ ਜਿਹੜਾ ਗਰੀਬ ਮਜ਼ਦੂਰ ਬੰਦਾ, ਉਹਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਇੱਕ ਟੌਪ ਦਾ ਬੁਨਿਆਦੀ ਢਾਂਚਾ ਸਕੂਲਾਂ ਦੇ ਵਿੱਚ ਉਹ ਖੜ੍ਹਾ ਕਰਨ ਜਾ ਰਹੇ, ਉਹ ਹੋ ਰਿਹਾ। ਔਰ ਅਗਲੇ 22 ਮਹੀਨਿਆਂ ਦੇ ਵਿੱਚ ਵਿੱਚ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਰਹਿਣ ਦਿੱਤੀ ਜਾਊਗੀ ਜਿਹੜੀ ਲੋਕ ਕਹਿਣਗੇ ਕਿ ਆਹ ਨਹੀਂ ਹੋਈ।
ਬੱਚਿਆਂ ਨੂੰ ਸਨਮਾਨਿਤ ਕੀਤਾ ਤੁਹਾਡੇ ਵੱਲੋਂ ਕੁਝ ਤਿੰਨ ਬੱਚਿਆਂ ਨੂੰ?
ਨਹੀਂ, ਮੈਂ ਬੱਚਿਆਂ ਨੂੰ ਸਨਮਾਨਿਤ ਕੀਤਾ। ਇੱਕ ਚਾਰ ਭੈਣ ਭਰਾ ਪੜ੍ਹਦੇ ਆ, ਉਹਨਾਂ ਦਾ ਪਿਤਾ ਜਿਹੜਾ ਜੰਗਲਾਤ ਦੇ ਵਿੱਚ ਕੰਮ ਕਰਦਾ। ਉਹ ਚਾਰੇ ਬੜੇ ਇੰਟੈਲੀਜੈਂਟ ਹੈ ਔਰ ਚਾਰਿਆਂ ਦੇ ਵਿੱਚ ਆਪੋ ਵਿੱਚ ਕੰਪੀਟੀਸ਼ਨ ਹੈ ਕਿ ਅਸੀਂ ਪੜ੍ਹਨਾ। ਔਰ ਮੇਰਾ ਬੜਾ ਮਨ ਖੁਸ਼ ਹੋਇਆ, ਮੈਂ ਆਪਣੀ ਤਨਖਾਹ ਦੇ ਵਿੱਚੋਂ ਉਹਨਾਂ ਨੂੰ 25-2500 ਰੁਪਈਆ ਜਿਹੜਾ ਉਹ ਦਿੱਤਾ। ਉਹ ਥੋੜ੍ਹਾ ਹੀ ਆ, ਪਰ ਉਹ ਬੱਚਿਆਂ ਨੂੰ ਇਸ ਉਮਰੇ ਥੋੜ੍ਹਾ ਉਤਸ਼ਾਹ ਕਰਨ ਦੀ ਲੋੜ ਹੁੰਦੀ ਆ ਕਿ ਸਾਡਾ ਕੋਈ ਜਾਣਦੇ ਆ, ਕਿਉਂਕਿ ਉਹਨਾਂ ਦਾ ਪਿਤਾ ਜੀ ਅੱਜ ਵੀ ਕਮਲਪੁਰੇ ਤੋਂ amritsar ਜਿਹੜਾ ਸਾਈਕਲ ਦੇ ਉੱਤੇ ਨੌਕਰੀ ਕਰਨ ਜਾਂਦਾ। ਔਰ ਮੈਂ ਜਦੋਂ ਕਦੇ ਟਾਈਮ ਲੱਗਾ ਤਾਂ ਉਹਨੂੰ ਮਿਲੂੰਗਾ। ਸਲਾਮ ਹੈ ਇਹੋ ਜਿਹੇ ਪਿਤਾ ਜੀ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਆ। ਇੰਨੇ ਥੋੜ੍ਹੇ ਪੈਸਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਦੇ ਅੰਦਰ ਉਹਨਾਂ ਦਾ ਪਰਿਵਾਰ ਜਿਹੜਾ ਇਸ ਪਿੰਡ ਦਾ ਜ਼ਰੂਰ ਨਾਂ ਰੋਸ਼ਨ ਕਰੂਗਾ ਕਮਲਪੁਰੇ ਦਾ। ਸੋ ਉਹਨਾਂ ਬੱਚਿਆਂ ਨੂੰ ਜਦੋਂ ਵੀ ਕਦੀ ਲੋੜ ਪਊਗੀ, ਹੋਰ ਵੀ ਉਹਨਾਂ ਦੀ ਮਦਦ ਕਰਾਂਗੇ। ਆਪਾਂ ਤੇ ਬੱਚੇ ਪੜ੍ਹਾਉਣੇ ਆ, ਗਰੀਬਾਂ ਦੇ ਬੱਚੇ ਪੜ੍ਹਨੇ ਚਾਹੀਦੇ ਆ। ਮੈਂ ਇਸ ਕਰਕੇ ਉਹਨਾਂ ਬੱਚਿਆਂ ਦਾ ਸਨਮਾਨ
ਮੁਕਾਮ ਤੇ ਤੇੜਾ ਦੇ ਵਿੱਚ ਵੀ ਉਦਘਾਟਨ।
ਹਾਂ, ਮੁਕਾਮ ਤੇੜਾ ਉੱਥੇ ਵੀ ਉਦਘਾਟਨ ਕੀਤੇ।
ਅਸੀਂ ਐਕਚੁਅਲੀ ਕੀ ਕੀਤਾ ਕਿ ਅਸੀਂ ਸਾਰੇ ਹਲਕੇ ਦੇ ਵਿੱਚ ਪ੍ਰੋਗਰਾਮ ਬਣਾਏ ਕਿ ਸਵੇਰੇ ਤਿੰਨ ਸਕੂਲ ਤੇ ਸ਼ਾਮ ਨੂੰ ਤਿੰਨ ਪਿੰਡ ਜਿਹੜੇ ਆ, ਜਿੱਥੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਉਹ ਅਸੀਂ ਕਰਦੇ ਹਾਂ ਰੋਜ਼।
ਨਸ਼ਾ ਮੁਕਤ ਯਾਤਰਾ।
ਕੱਲ੍ਹ ਵੀ ਕੀਤਾ ਸੀ, ਅੱਜ ਸ਼ਾਮੀ ਵੀ ਕਰਾਂਗੇ। ਸੋ ਰੋਜ਼ ਹੀ ਤੁਹਾਨੂੰ ਰੋਜ਼ ਹੀ ਸੱਦਿਆ ਕਰਾਂਗੇ। ਔਰ ਮੇਰੀ ਤੁਹਾਨੂੰ ਬੇਨਤੀ ਆ, ਤੁਸੀਂ ਮੀਡੀਆ ਵਾਲੇ ਆਪਣੇ ਦੋਸਤ ਜੇ ਸਰ, ਵੇਖ ਕੇ ਚੈੱਕ ਕਰਕੇ ਖਬਰ ਲਾਉਣੀ ਹੈ। ਨਾ ਮੈਂ ਕਦੀ ਝੂਠ ਮਾਰਿਆ ਤੇ ਜੇ ਮੈਨੂੰ ਕੋਈ ਅਫਸਰ ਝੂਠ ਮਾਰੇ ਤਾਂ ਮੈਂ ਬਹੁਤ ਉਹਦੇ ਖਿਲਾਫ ਹੁੰਨਾ। ਤੁਸੀਂ ਦੇਖਣਾ ਕਿ ਵਾਕਈ ਕੰਮ ਹੋਇਆ, ਅਸੀਂ ਜੋ ਸਟੇਜ ਤੋਂ ਕਹਿੰਦੇ ਆ ਉਹ ਕੀਤਾ ਕਿ ਨਹੀਂ ਕੀਤਾ, ਉਹ ਕਰਕੇ ਦਿਖਾਇਆ ਕਿ ਨਹੀਂ ਦਿਖਾਇਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਬਿਜਲੀ ਫ੍ਰੀ ਦਿਆਂਗੇ, ਕਿਸਾਨਾਂ ਨੂੰ ਦਿਆਂਗੇ, ਬਿਜਲੀ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ? ਸਮਝਦੇ ਕਿ ਨਹੀਂ ਗੱਲ? ਹੁਣ ਇਹ ਦੇਖਿਓ ਤੁਸੀਂ ਪਹਿਲੀ ਤਰੀਕ ਨੂੰ ਪਾਣੀ ਨਹਿਰੀ ਜਿਹੜਾ ਕਿੱਦਾਂ ਆਉਂਦਾ ਸਾਰੇ ਪੰਜਾਬ ਦੇ ਵਿੱਚ। ਸੋ ਜਿਹੜੀਆਂ ਵੀ ਚੀਜ਼ਾਂ ਅਸੀਂ ਕਰ ਰਹੇ ਹਾਂ।
ਕਦੀ ਇਹਨਾਂ ਦਿਨਾਂ ਦੇ ਵਿੱਚ 8 ਘੰਟੇ ਬਿਜਲੀ ਨਹੀਂ ਮਿਲੀ ਸੀ।
ਹਾਂ, ਕਦੀ ਮਿਲੀ ਇਹਨਾਂ ਦਾ ਦੱਸੋ ਤੁਸੀਂ? ਬਿਜਲੀ ਮਿਲ ਰਹੀ, ਹਰ ਚੀਜ਼ ਮਿਲ ਰਹੀ। ਜੋ ਜੋ ਵਾਅਦੇ ਕੀਤੇ ਸੀ ਸਿਸਟਮ ਠੀਕ ਹੈ। ਐਕਚੁਅਲੀ ਕੀ ਆ ਕਿ 75 ਸਾਲ ਅਕਾਲੀਆਂ ਦਾ ਕਾਂਗਰਸ ਦਾ ਰਾਜ ਰਿਹਾ ਤੇ ਬੜਾ ਕੰਮ ਖਰਾਬ ਹੋਇਆ। ਹੁਣ ਅਸੀਂ ਸਹਿਜ ਸਹਿਜ ਇਸ ਸਿਸਟਮ ਨੂੰ ਠੀਕ ਕਰ ਰਹੇ ਹਾਂ, ਜਿੱਥੇ ਆਪਾਂ ਨੂੰ 3 ਸਾਲ ਹੋਏ ਆ। ਬੜਾ ਲੰਮਾ ਸਮਾਂ ਪੰਜਾਬ ਦੇ ਲੋਕਾਂ ਦਾ ਸੁਧਾਰ ਕਰਨ ਦੀ ਲੋੜ ਹੈ, ਉਹ ਕਰਾਂਗੇ, ਲੋਕ ਮੌਕਾ ਵੀ ਦੇਣਗੇ, ਕੋਈ ਇੱਦਾਂ ਦੀ ਗੱਲ।